ਅਸੀਂ 9 ਮਹੀਨੇ ਆਪਦੇ ਘਰ ਨਹੀਂ ਗਏ, ਜਾ ਕੇ ਦਰ ਤੇ ਪੈਰ ਨਹੀਂ ਪਾਇਆ। ਮੇਰੀ ਬੱਚੀ ਦਾ ਵਿਆਹ ਸੀਗਾ ਧਰਿਆ ਹੋਇਆ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪ ਹੀ ਸਾਰਾ ਕੁਛ ਕਰੋ। ਸਾਡੇ ਪਰਿਵਾਰ ਨੂੰ ਚੱਕਿਆ ਗਿਆ। ਇਸ ਮਸਲੇ ਤੇ ਸਾਡੀ ਮਾਂ ਤੇ ਤਸ਼ੱਦਦ ਕੀਤਾ ਪੁਲਿਸਾਂ ਨੇ, ਉਹਨਾਂ ਨੂੰ ਵੀ ਕੁੱਟਿਆ। ਭਰਜਾਈ ਦੇ ਮਾਰੇ, ਮੇਰੀ ਭਤੀਜੀ ਸੀ 8 ਸਾਲ ਦੀ, ਉਹਨਾਂ ਦਾ ਕੀ ਕਸੂਰ ਸੀ? ਪੰਥ ਦੀ ਸੇਵਾ ਵਾਸਤੇ ਬੈਠੇ ਸੀ। ਮੈਂ ਸਾਡਾ ਪੰਥਕ ਪਰਿਵਾਰ ਆ, ਅਸੀਂ ਕਦੇ ਸਰਕਾਰ ਅੱਗੇ ਵਿਕੇ ਨਹੀਂ, ਅਸੀਂ ਝੁਕੇ ਨਹੀਂ, ਨਾ ਝੁਕਣਾ। ਬੈਠ ਕੇ ਤਾਂ ਦੇਖੋ ਪੰਥ ਦੇ ਜਿਹੜੇ ਮੁੱਦੇ ਨੇ, ਉਹ ਜਦੋਂ ਇਹ ਮੋਰਚਾ ਲੱਗਿਆ ਅਸੀਂ 9 ਮਹੀਨੇ ਆਪਦੇ ਘਰ ਨਹੀਂ ਗਏ, ਜਾ ਕੇ ਦਰ ਤੇ ਪੈਰ ਨਹੀਂ ਪਾਇਆ।
ਜੀ।
ਮੇਰੀ ਬੱਚੀ ਦਾ ਵਿਆਹ ਸੀਗਾ ਧਰਿਆ ਹੋਇਆ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪ ਹੀ ਸਾਰਾ ਕੁਛ ਕਰੋ, ਸਿਰਫ ਮੈਂ ਉਸ ਦਿਨ ਆਉਣਾ ਜਿਸ ਦਿਨ ਆਨੰਦ ਕਾਰਜ ਨੇ। ਮੈਂ ਉਸ ਦਿਨ ਗਿਆ ਸੀ ਜਦੋਂ ਮੇਰੀ ਬੱਚੀ ਦੀ ਬਰਾਤ ਆਈ ਸੀ ਦੇਖਣਾ, ਆਨੰਦ ਕਾਰਜ ਹੋਏ ਨੇ। 11 ਵਜੇ ਮੈਂ ਗਿਆ ਇੱਥੋਂ ਮੋਰਚੇ ਤੋਂ, ਉਹ ਵੀ ਫਿਰ ਸਾਨੂੰ ਆਥਣ ਹੋ ਗਿਆ ਉਸ ਟਾਈਮ, ਅਤੇ ਇੱਕ ਰਾਤ ਰਹੇ, ਦੂਏ ਦਿਨ ਫਿਰ ਮੈਂ ਮੋਰਚੇ 'ਤੇ ਆ ਗਿਆ, ਸਾਰਾ ਕੁਛ ਛੱਡ ਕੇ ਇਸੇ ਤਰ੍ਹਾਂ। ਅਤੇ ਫਿਰ ਉਸ ਤੋਂ ਬਾਅਦ ਸਾਡੇ ਪਰਿਵਾਰ ਦੇ ਉੱਤੇ ਜਦੋਂ ਇੱਥੇ ਮੋਰਚਾ ਚੱਲਦਾ ਸੀ, ਉਦੋਂ ਸਾਡੇ ਪਰਿਵਾਰ ਨੂੰ ਚੱਕਿਆ ਗਿਆ। ਇਸ ਮਸਲੇ 'ਤੇ ਸਾਡੀ ਮਾਂ 'ਤੇ ਤਸ਼ੱਦਦ ਕੀਤਾ ਪੁਲਿਸਾਂ ਨੇ, ਉਹਨਾਂ ਨੂੰ ਵੀ ਕੁੱਟਿਆ। ਭਰਾ ਵਾ ਇੱਥੇ ਮੇਰੇ ਹੈਗੇ ਨੇ, ਉਹਨਾਂ ਨੂੰ ਚੱਕ ਕੇ ਪੁਲਿਸ ਵਾਲੇ ਮੇਰੀ ਭਰਜਾਈ ਦੇ ਮਾਰੇ, ਮੇਰੀ ਭਤੀਜੀ ਸੀ 8 ਸਾਲ ਦੀ, ਉਹਨਾਂ ਦਾ ਕੀ ਕਸੂਰ ਸੀ?
ਜੀ।
ਪੰਥ ਦੀ ਸੇਵਾ ਵਾਸਤੇ ਬੈਠੇ ਸੀ। ਮੈਂ ਇੱਥੇ ਪੁਲਿਸ ਨੇ, ਮੈਂ ਇੱਥੇ ਬੈਠਾ, ਜਿਹਨੂੰ ਜੇ ਕੋਈ ਮੈਂ ਡਾਕਾ ਮਾਰਿਆ ਜਾਂ ਕੋਈ ਹੋਰ ਕੀਤਾ, ਉਹ ਤੁਸੀਂ ਕ੍ਰਾਈਮ ਕੀਤਾ, ਕੋਈ ਮੈਨੂੰ ਫੜੋ ਆ ਕੇ।
ਬਿਲਕੁਲ।
ਅਤੇ ਐਂ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਨਾ, ਮੁਸ਼ਕਲਾਂ ਝੱਲਣੀਆਂ ਪੈਂਦੀਆਂ ਨੇ। ਪਹਿਲਾਂ ਤੋਂ ਹੀ ਸਾਡਾ ਪੰਥਕ ਪਰਿਵਾਰ ਆ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ ਸਾਡੇ ਪਿਤਾ ਜੀ ਰਹੇ ਨੇ, ਉਹਨਾਂ ਦਾ ਪੁਲਿਸ ਮੁਕਾਬਲਾ ਵੀ ਹੋਇਆ, ਉਹਨਾਂ ਦੇ 8 ਗੋਲੀਆਂ ਵੀ ਲੱਗੀ ਨੇ।
ਜੀ।
ਅਤੇ ਅਸੀਂ ਕਦੇ ਸਰਕਾਰ ਅੱਗੇ ਵਿਕੇ ਨਹੀਂ, ਅਸੀਂ ਝੁਕੇ ਨਹੀਂ, ਨਾ ਝੁਕਣਾ ਜਿੰਨਾ ਚਿਰ ਦਮ ਆ, ਮਰਦੇ ਦਮ ਤੱਕ। ਅਸੀਂ ਪੰਥ ਦੀ ਗੱਲ ਕਰਨੀ ਸੀ, punjab ਦੀ ਗੱਲ ਕਰਨੀ ਆ, ਜਿੱਥੇ ਅਸੀਂ ਗੁਰਮਤਿ ਦੇ ਅਨੁਸਾਰ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਮਰਜ਼ਾਦਾ ਦਿੱਤੀ ਆ, ਸਿਧਾਂਤ ਦਿੱਤਾ, ਉਹਦੇ ਦਾਇਰੇ ਵਿੱਚ ਰਹਿਣਾ। ਅਤੇ ਜਿਹੜਾ ਹੁਣ ਕਾਨੂੰਨ ਆ, ਅਸੀਂ ਉਹਦੇ ਦਾਇਰੇ ਦੇ ਵਿੱਚ ਹੀ ਰਹਿੰਦੇ, ਕਾਨੂੰਨ ਦੇ ਦਾਇਰੇ ਤੋਂ ਕਦੇ ਬਾਹਰ ਨਹੀਂ ਗਏ। ਹਰੇਕ ਮੁੱਦੇ ਦੇ ਉੱਤੇ ਅਸੀਂ ਗੱਲਬਾਤ ਕਰਦੇ ਹਾਂ, ਹਰੇਕ ਜਿਹੜਾ ਸੰਘਰਸ਼ ਦੇ ਵਿੱਚ ਹਿੱਸਾ ਲੈਂਦੇ ਹਾਂ। ਇਹਨਾਂ ਨੂੰ ਸੇਵਾਵਾਂ ਨੂੰ ਦੇਖਦੇ ਹੋਏ ਜਿਹੜੇ ਨੌਜਵਾਨ ਨੇ ਉਹ ਪਿਆਰ ਕਰਦੇ ਨੇ, ਉਹ ਫਿਰ ਇੱਥੇ ਕੋਈ ਨਾ ਕੋਈ ਚੀਜ਼ ਭੇਟਾ ਕਰਦੇ। ਹੁਣ ਕਈ ਸਾਨੂੰ ਘੋੜੇ ਐਸੇ ਅਰਦਾਸੇ ਹੋਏ ਨੇ, ਘੋੜੇ ਵੀ ਅਰਦਾਸੇ ਹੋਏ ਨੇ, ਫਿਰ ਹੁਣ ਉਹਨਾਂ 'ਤੇ ਵੀ ਸਵਾਲ ਚੱਕੀ ਜਾਣਗੇ ਵੀ ਹਾਂ ਕਿਉਂ ਲਿਆ। ਦੇਖੋ, ਇਹ ਤਾਂ ਸੰਗਤਾਂ ਦਾ ਪਿਆਰ ਆ, ਨੌਜਵਾਨ ਜੇ ਸੇਵਾ ਕਰਦੇ ਆ ਤਾਂ ਹੀ ਕੋਈ ਆਉਂਦਾ।
ਬਿਲਕੁਲ ਬਾਬਾ ਜੀ।
ਹੋਰ ਵੀ ਇੱਥੇ ਹੈਗੇ ਨੇ ਬਥੇਰੇ ਸੰਪਰਦਾਵਾਂ ਜਿਹਦੇ ਨਾਲ ਕੋਈ ਜੁੜਿਆ ਹੁੰਦਾ ਜਾਂ ਸਰਧਾ ਹੁੰਦੀ ਆ ਵੀ ਸੇਵਾ ਦੇ ਕੇ ਜਿੱਥੇ ਲੋੜ ਆ ਉੱਥੇ ਦੇਣਾ ਚਾਹੀਦਾ ਵੀ ਹਾਂ ਇਹਨਾਂ ਨੂੰ ਜ਼ਰੂਰਤ ਆ। ਹੁਣ ਸਾਨੂੰ ਪਤਾ ਨਹੀਂ ਵੀ ਕਿੱਥੇ ਅਸੀਂ ਦੂਰ ਦੁਰਾਡੇ ਜਾਣਾ ਪਏ, 100-200 ਕਿਲੋਮੀਟਰ 'ਤੇ ਕੋਈ ਗੱਲਬਾਤ ਹੋਵੇ ਉੱਥੇ ਜਾਣਾ ਪਏ, 400 ਕਿਲੋਮੀਟਰ 'ਤੇ, ਅਤੇ ਦਿੱਲੀ ਵੀ ਕਈ ਵਾਰੀ ਜਾਣਾ ਪੈਂਦਾ, ਸੰਘਰਸ਼ ਚੱਲਦੇ ਰਹਿੰਦੇ ਨੇ, ਉਸ ਫਿਰ ਕਰਕੇ ਫਿਰ ਸਾਨੂੰ ਜਾਣਾ ਪੈਂਦਾ। ਅਤੇ ਅਸੀਂ ਉਹਨਾਂ ਬੱਚਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਗੱਡੀ ਭੇਟਾ ਕਰਕੇ ਗਏ ਨੇ।